jammu kashmir ਦੇ ਪੈਂਦੇ ਸ਼ਹਿਰ ਪੂੰਛ, ਜੋ ਕਿ pakistan ਦੇ ਬਿਲਕੁਲ ਬਾਰਡਰ ਤੋਂ 500 ਮੀਟਰ ਦੀ ਦੂਰੀ ਤੇ ਪੈਂਦਾ ਹੈ, ਜਿੱਥੇ ਕਿ ਪਿਛਲੇ ਦਿਨੀ pakistan ਅਤੇ ਭਾਰਤ ਦੀ ਜੰਗ ਚੱਲਦਿਆਂ 7 ਮਈ ਨੂੰ ਗੁਰਦੁਆਰਾ ਸਿੰਘ ਸਭਾ ਸਾਹਿਬ ਵਿੱਚ pakistan ਵੱਲੋਂ ਬੰਬ ਸਿੱਟਿਆ ਗਿਆ। ਇਸ ਘਟਨਾ ਦਾ ਪਤਾ ਲੱਗਦਿਆਂ ਹੀ ਅੱਜ ਅਸੀਂ ਪੂੰਛ ਸ਼ਹਿਰ ਵਿੱਚ ਪਹੁੰਚੇ, ਜਿੱਥੇ ਕਿ ਦੇਖਿਆ ਗਿਆ ਪੂੰਛ ਸ਼ਹਿਰ ਵਿੱਚ ਬਹੁਤ ਜ਼ਿਆਦਾ ਬੰਬਬਾਰੀ ਹੋ ਰਹੀ ਸੀ। ਜ਼ਿਆਦਾਤਰ ਸ਼ਹਿਰ ਵਿੱਚ ਇਹ ਬੰਬਬਾਰੀ ਹੋ ਰਹੀ ਸੀ। ਅਸੀਂ punjab ਤੋਂ ਤਿੰਨ ਜਣੇ, bhai davinder singh Khalsa, bhai mandeep singh ਜੀ ਅੰਮ੍ਰਿਤਸਰ ਸਾਹਿਬ ਅਤੇ ਉਹਨਾਂ ਦਾ ਭਚੰਗੀ ਅਮਰ ਸਿੰਘ, ਅਸੀਂ ਪਹੁੰਚੇ। ਇਲਾਕੇ ਵਿੱਚ 144 ਲੱਗਾ ਹੋਇਆ ਸੀ ਅਤੇ ਸਹਿਮ ਦਾ ਮਾਹੌਲ ਬਣਿਆ ਹੋਇਆ ਸੀ। ਜਦੋਂ ਅਸੀਂ ਇੱਕ ਸੇਫ ਥਾਂ ਤੇ ਬੈਠੇ ਤਾਂ ਅਸੀਂ ਗੁਰਦੁਆਰਾ ਸਿੰਘ ਸਭਾ, ਜਿੱਥੋਂ ਕਿ ਬੰਬਬਾਰੀ ਕੀਤੀ ਗਈ ਸੀ, ਉਸ ਗੁਰਦੁਆਰੇ ਸਾਹਿਬ ਦੇ ਪ੍ਰਧਾਨ ਨਰਿੰਦਰ ਸਿੰਘ ਨਾਲ ਫੋਨ ਤੇ ਗੱਲਬਾਤ ਕੀਤੀ ਕਿ ਅਸੀਂ punjab ਤੋਂ ਆਏ ਹਾਂ, ਤੇ ਉਹਨਾਂ ਨੇ ਸਾਨੂੰ ਸਵੇਰੇ ਮਿਲਣ ਦਾ ਸਮਾਂ ਦਿੱਤਾ। ਤੇ ਜਦੋਂ ਅਸੀਂ ਭਾਈ ਨਰਿੰਦਰ ਸਿੰਘ ਪ੍ਰਧਾਨ ਗੁਰਦੁਆਰਾ ਸਾਹਿਬ ਤੋਂ ਜਾਣਕਾਰੀ ਲਈ ਤਾਂ ਪਤਾ ਚੱਲਿਆ ਕਿ ਗੁਰਦੁਆਰੇ ਸਾਹਿਬ ਵਿੱਚ ਰਾਤ 1 ਵਜੇ ਤੋਂ ਬੰਬਬਾਰੀ ਹੋ ਰਹੀ ਸੀ। ਜਦੋਂ ਸਵੇਰੇ ਗ੍ਰੰਥੀ ਸਿੰਘ ਨੇ ਪ੍ਰਕਾਸ਼ ਕੀਤਾ ਤਾਂ ਸੰਗਤ ਵੀ ਪਹੁੰਚੀ। 7 ਵਜੇ ਤਕਰੀਬਨ ਸਮਾਪਤੀ ਕਰ ਦਿੱਤੀ ਗਈ ਸੀ ਤੇ ਸੰਗਤ ਪ੍ਰਸ਼ਾਦ ਲੈ ਕੇ ਆਪਣੇ ਘਰਾਂ ਨੂੰ ਚੱਲ ਗਈ। ਜਦੋਂ 7:20 ਹੋਏ ਤਾਂ ਇੱਕ ਬੰਬ ਗੁਰੂ ਘਰ ਦੇ ਵਿੱਚ ਡਿੱਗਿਆ। ਗੁਰੂ ਸਾਹਿਬ ਦਾ ਸ਼ੁਕਰ ਸੀ ਕਿ ਸੰਗਤ ਅਤੇ ਗ੍ਰੰਥੀ ਸਿੰਘ ਸਾਰੇ ਹੀ ਗੁਰਦੁਆਰਾ ਸਾਹਿਬ ਵਿੱਚੋਂ ਚਲੇ ਗਏ ਸੀ। ਅਤੇ ਮੀਡੀਆ ਦੱਸ ਰਿਹਾ ਹੈ ਕਿ ਜੋ ਬੰਬ ਗੁਰੂ ਘਰ ਵਿੱਚ ਚੱਲਿਆ, ਗ੍ਰੰਥੀ ਸਿੰਘ ਦੀ ਉੱਥੇ ਸ਼ਹੀਦੀ ਹੋਈ, ਜਿਹੜਾ ਕਿ ਬਿਲਕੁਲ ਝੂਠ ਹੈ। ਜਦੋਂ ਗ੍ਰੰਥੀ ਸਿੰਘ ਪਾਠ ਕਰਕੇ ਆਪਣੇ ਘਰੇ ਚੱਲਿਆ ਗਿਆ ਤਾਂ ਉਸ ਦੇ ਘਰ ਵਿੱਚ ਵੀ ਇੱਕ ਬੰਬ pakistan ਵੱਲੋਂ ਡਿੱਗਿਆ, ਜਿਹੜਾ ਕਿ ਭਾਈ ਸਾਹਿਬ ਨੂੰ ਬਹੁਤ ਬੁਰੀ ਤਰ੍ਹਾਂ ਲੱਗਿਆ ਤੇ ਗ੍ਰੰਥੀ ਸਿੰਘ ਆਪਣੇ ਘਰ ਵਿੱਚ ਹੀ ਸ਼ਹੀਦੀ ਪਾ ਗਏ। ਤੇ ਦੂਸਰੇ ਸਾਡੇ ਗੁਰਸਿੱਖ ਵੀਰ ਜੋ ਕਿ ਆਪਣੀ ਬੇਸਮੈਂਟ ਦੇ ਥੱਲੇ ਬੈਠੇ ਹੋਏ ਸੀ, ਉਹਨਾਂ ਦੇ ਵੀ ਜੋ ਬੰਬ ਫਟਿਆ, ਉਹਨਾਂ ਦੀਆਂ ਕਿੰਕਰਾਂ ਭਾਈ ਸਾਹਿਬ ਨੂੰ ਲੱਗੀਆਂ ਤੇ ਉਹ ਮੌਕੇ ਤੇ ਹੀ ਸ਼ਹੀਦ ਹੋ ਗਏ। ਤੇ ਅਸੀਂ ਅੱਜ ਸਾਰੀ ਕਮੇਟੀ ਨੂੰ ਗੁਰੂ ਘਰ ਵਿੱਚ ਮਿਲੇ, ਪਰ ਸਿਰਫ ਆਪਾਂ 10 ਮਿੰਟ ਹੀ ਗੁਰੂ ਘਰ ਵਿੱਚ ਰੁਕੇ, ਕਿਉਂਕਿ ਉਸ ਥਾਂ ਤੇ ਕਈ ਵਾਰੀ ਬੰਬਬਾਰੀ ਹੋ ਗਈ ਸੀ, ਕਿਉਂਕਿ ਸਿੱਧਾ ਗੁਰੂ ਘਰ ਦੇ ਸਾਹਮਣੇ ਹੀ ਬਾਰਡਰ ਲੱਗਦਾ ਹੈ ਤੇ ਉੱਥੇ ਰੁਕਣਾ ਬਹੁਤ ਹੀ ਰਿਸਕ ਸੀ। ਇਸ ਕਰਕੇ ਕਮੇਟੀ ਨੇ ਸਾਨੂੰ ਕਿਹਾ ਕਿ ਭਾਈ ਸਾਹਿਬ, ਤੁਸੀਂ ਇਸ ਤੋਂ ਜਿੰਨੀ ਛੇਤੀ ਹੋ ਸਕਦੇ ਆ ਗੁਰੂ ਘਰ ਚੋਂ ਚਲੇ ਜਾਓ, ਇਹ ਸਿਟੀ ਤੋਂ ਬਹੁਤ ਦੂਰ ਚਲੇ ਜਾਓ, ਨਹੀਂ ਤਾਂ ਤੁਹਾਡਾ ਵੀ ਨੁਕਸਾਨ ਹੋ ਸਕਦਾ ਹੈ। ਫਿਰ ਇੱਕ ਗੋਲਾ pakistan ਵੱਲੋਂ ਸੁੱਟਿਆ ਜਾਂਦਾ ਹੈ ਜੋ ਕਿ ਮਸਜਿਦ ਵਿੱਚ ਸਾਡੀ ਅੱਖਾਂ ਸਾਹਮਣੇ ਹੀ ਡਿੱਗਿਆ। ਇੱਕ ਮੌਲਵੀ ਉਸ ਦੀ ਚਪੇਟ ਆ ਜਾਂਦਾ ਹੈ ਤੇ ਅਕਾਲ ਚਲਾਣਾ ਕਰ ਜਾਂਦਾ ਹੈ, ਪਰ ਮੀਡੀਆ ਵਾਲੇ ਉਸ ਨੂੰ ਅੱਤਵਾਦੀ ਕਹਿ ਰਹੇ ਸਨ। ਪਰ ਜੋ ਸੱਚ ਹੈ ਕਿ ਉਹ ਅਸਲ ਵਿੱਚ ਬੱਚਿਆਂ ਨੂੰ ਪੜ੍ਹਾਉਂਦਾ ਸੀ ਤੇ ਲੋਕਾਂ ਨੂੰ ਬਹੁਤ ਪਿਆਰ ਕਰਦਾ ਸੀ, ਪਰ ਮੀਡੀਆ ਵਾਲੇ ਨੇ ਉਸ ਮੌਲਵੀ ਨੂੰ ਅੱਤਵਾਦੀ ਕਹਿ ਕੇ ਮਾਰ ਦਿੱਤਾ, ਕਿਉਂਕਿ ਉਸ ਸਿਟੀ ਦਾ ਮਾਹੌਲ ਬਹੁਤ ਖਰਾਬ ਸੀ। ਪੂਰੀ ਸਿਟੀ ਵਿੱਚ ਕਰਫਿਊ ਲੱਗਿਆ ਹੋਇਆ ਸੀ। ਅਸੀਂ ਸਾਰਾ ਪੁੱਛ ਗਿੱਛ ਕੇ ਫਿਰ ਉਹ ਸਿਟੀ ਤੋਂ ਵਾਪਸ ਆਏ।